ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ ਦੋਸਤੋ। ਅੱਜ ਭਾਰਤ ਔਰ ਸਾਊਥ ਅਫਰੀਕਾ ਦਰਮਿਆਨ ਮੈਚ ਖੇਡਿਆ ਜਾਣਾ ਹੈ ਸ਼ਾਮੀ ਅੱਠ ਵਜੇ ਫਾਈਨਲ। ਸੋ ਬੜੀ ਖੁਸ਼ੀ ਦੀ ਗੱਲ ਹੈ ਸਭ ਨੂੰ, ਮੇਰੇ ਭੈਣਾਂ ਭਰਾਵਾਂ ਬਜ਼ੁਰਗਾਂ ਬੱਚਿਆਂ ਨੂੰ ਸਭ ਨੂੰ ਬਹੁਤ ਬਹੁਤ ਮੁਬਾਰਕਾਂ, ਜਿਹੜੇ ਟੀਵੀ ਤੇ ਲੱਗੇ ਰਹਿੰਦੇ ਨੇ, ਚਿਪਕੇ ਰਹਿੰਦੇ ਨੇ ਔਰ ਬਹੁਤ ਕੰਮ ਛੱਡ ਕੇ ਆਪਣਾ ਬਹੁਤ ਬਿਜੀ ਜ਼ਿੰਦਗੀ ਵਿੱਚੋਂ ਇੱਕ ਇੱਕ ਪਲ ਅੱਜ ਕੱਲ੍ਹ ਬੰਦੇ ਦਾ ਬਿਜੀ ਹੈ, ਉਹ 'ਚੋਂ ਟਾਈਮ ਕੱਢ ਕੇ ਪੂਰਾ ਆਪਾਂ ਮੈਚ ਦੇਖਦੇ ਹਾਂ। ਕਿਹਦੀ ਖਾਤਰ? ਆਪਣੇ ਦੇਸ਼ ਦੀ ਖਾਤਰ, ਆਪਣੇ ਭਾਰਤ ਦੀ ਖਾਤਰ ਕਿ ਸਾਡੇ ਦੇਸ਼ ਦਾ ਨਾਮ ਉੱਚਾ ਹੋਵੇ। ਸੋ ਸਾਰਿਆਂ ਦੀਆਂ ਦੁਆਵਾਂ, ਸਾਰਿਆਂ ਦੀਆਂ ਮਨੋਕਾਮਨਾ ਇਹੀ ਹੁੰਦੀਆਂ ਨੇ ਕਿ ਸਾਡੀ ਟੀਮ ਜਿੱਤੇ, ਸਾਡੀ ਟੀਮ ਜਿੱਤੇ, ਪਰ ਜਿਹਨੂੰ ਵਾਹਿਗੁਰੂ ਤਾਜ ਬਖਸ਼ੇ ਉਸ ਨੂੰ ਹੀ ਮਿਲਦਾ ਹੈ ਔਰ ਬਾਕੀ ਉਸ ਨੂੰ ਮਿਲਦਾ ਹੈ ਜਿਸ ਨੇ ਮਿਹਨਤ ਕਰੀ ਹੁੰਦੀ ਹੈ ਕਿਸੇ ਵੀ ਖੇਤਰ ਵਿੱਚ। ਸੋ ਵਧੀਆ ਵਧੀਆ ਟੀਮਾਂ ਬਾਹਰ ਚਲੀਆਂ ਗਈਆਂ, ਜਿਵੇਂ ਕਿ ਨਿਊਜ਼ੀਲੈਂਡ ਵਧੀਆ ਟੀਮ ਸੀ, ਮਾੜੀ ਨਹੀਂ ਸੀ, ਪਰ ਇੱਕ ਮੈਚ ਮਾੜਾ ਖੇਡਣ ਦੇ ਨਾਲ ਉਹ ਬਾਹਰ ਚਲੇ ਗਏ। ਬੰਗਲਾਦੇਸ਼ੀ ਵੀ ਬੜਾ ਜ਼ੋਰ ਮਾਰਦੇ ਰਹੇ, ਫਿਲਹਾਲ ਬਾਹਲੀ ਵੱਡੀ ਟੀਮ ਨਹੀਂ ਹੈਗੀ ਇਹ। ਸੋ ਹੈਰਾਨ ਕੀਤਾ ਅਫਗਾਨਿਸਤਾਨ ਨੇ। ਅਫਗਾਨਿਸਤਾਨ ਦੀ ਟੀਮ ਬਹੁਤ ਵਧੀਆ ਇਸ ਪੂਰੇ ਵਰਲਡ ਕੱਪ ਵਿੱਚ ਖੇਡੀ ਔਰ ਉਹਨਾਂ ਨੇ ਆਪਣਾ ਦਿਖਾਇਆ ਜਜ਼ਬਾ, ਪੂਰਾ ਰੁਤਬਾ ਦਿਖਾਇਆ ਕਿ cricket ਅਸੀਂ ਖੇਡਣੀ ਜਾਣਦੇ ਹਾਂ। ਸੋ ਉਹ ਸੈਮੀਫਾਈਨਲ ਤੱਕ ਗਏ। ਸੈਮੀਫਾਈਨਲ ਦੇ ਵਿੱਚ ਉਹਨਾਂ ਨੂੰ ਤਜਰਬਾ ਨਹੀਂ ਸੀ ਉਹ ਇਸ ਨੂੰ ਇਸ ਵੱਡੇ ਮੈਚ ਨੂੰ ਕਿਵੇਂ ਖੇਡਣਾ, ਕਿੱਦਾਂ ਆਪਣਾ ਆਪਣੇ ਆਪ ਨੂੰ ਕਾਬੂ ਵਿੱਚ ਰੱਖਣਾ ਔਰ ਗੇਮ ਨੂੰ ਆਪਣੇ ਪੱਖ ਵਿੱਚ ਕਰਨਾ ਹੈ ਔਰ ਸਥਿਤੀਆਂ ਦੇ ਨਾਲ ਕਿਵੇਂ ਨਿਪਟਣਾ ਹੈ। ਸੋ ਵੱਡੇ ਮੈਚ ਜਦੋਂ ਖੇਡੇ ਹੁੰਦੇ ਨੇ ਤਾਂ ਵੱਡਾ ਗਿਆਨ ਆ ਜਾਂਦਾ। ਬਹੁਤ ਵੱਡੀ ਗੱਲ ਸੀ ਉਹਨਾਂ ਲਈ ਸੈਮੀ ਫਾਈਨਲ ਖੇਡਣਾ। ਦੁਨੀਆ ਦੀਆਂ ਚਾਰ ਟੀਮਾਂ ਚੁਣੀਆਂ ਗਏ, ਉਹਨਾਂ ਵਿੱਚੋਂ ਆਏ, ਇਹ ਵੀ ਇੱਕ ਉਹਨਾਂ ਲਈ ਵੱਡੀ ਗੱਲ ਹੈ। ਹੌਲੀ ਹੌਲੀ ਇਹ ਤਜਰਬੇ ਦੀ ਘਾਟ ਵੀ ਪੂਰੀ ਹੋ ਜਾਊਗੀ। ਅਸਲ ਗੱਲ ਰਹੀ ਭਾਰਤ ਔਰ ਇੰਗਲੈਂਡ ਦੀ। ਇੰਗਲੈਂਡ ਨੇ ਭਾਰਤ ਨੂੰ ਇਹਨਾਂ ਨੇ ਵੀ ਰੋਕਿਆ ਸੀ ਵਰਲਡ ਕੱਪ ਦੇ ਸੈਮੀਫਾਈਨਲ ਦੇ ਵਿੱਚ, ਤਾਂ ਸੋ ਫਾਈਨਲ ਸੈਮੀਫਾਈਨਲ ਦੇ ਵਿੱਚ ਇਹਨਾਂ ਨੇ ਵੀ ਰੋਕਤਾ। ਅਤੇ ਵੱਡੀ ਗੱਲ ਤਾਂ ਇਹ ਰਹੀ ਕਿ ਜਿਹੜੀ ਇੰਗਲੈਂਡ ਦੀ ਦੁਰਦਸ਼ਾ ਭਾਰਤ ਨੇ ਕੀਤੀ ਹੈ, ਜਿਵੇਂ ਪਾਕਿਸਤਾਨੀ ਇੰਜਮਾਮ ਬੇਵਕੂਫ ਬੰਦਾ ਭੌਂਕਦਾ ਕਿ ਇਹ ਹਿੰਦੁਸਤਾਨੀਆਂ ਦੇ ਮਤਲਬ ਦੀਆਂ ਪਿੱਚਾਂ ਬਣਾਈਆਂ ਗਈਆਂ ਨੇ ਜੀ, ਇਹ ਇਹਨਾਂ 'ਤੇ ਆਈ ਸੀ ਸੀ ਥੱਲੇ ਲੱਗੀ ਹੋਈ ਹੈ ਜੀ, ਇਹ ਜੋ ਚਾਹਣ ਉਹ ਕਰ ਸਕਦੇ ਨੇ ਜੀ, ਇਹਨਾਂ ਕੋਲੇ ਪੈਸਾ ਹੈ। ਉਹ ਮੂਰਖੋ, ਇੰਗਲੈਂਡ ਨਾਲੋਂ ਜ਼ਿਆਦਾ ਪੈਸਾ ਭਾਰਤ ਕੋਲੇ, ਆਸਟ੍ਰੇਲੀਆ ਨਾਲੋਂ ਜ਼ਿਆਦਾ ਪੈਸਾ ਹੈ, ਹੂੰ ਹੋਰ ਬੜੇ ਬੜੇ ਵਧੀਆ ਕੰਟਰੀ ਜਿਹੜੇ ਸਾਊਥ ਅਫਰੀਕਾ ਖੇਡਦੇ ਨੇ, ਕੀ ਗੱਲ ਉਹਨਾਂ ਕੋਲ ਪੈਸਾ ਨਹੀਂ ਹੈਗਾ? ਅਤੇ ਭਾਈ ਜੇ ਤੁਸੀਂ ਭੁੱਖੇ ਨੰਗੇ ਹੋ, ਤੁਹਾਡੇ ਕੋਲ ਪੈਸਾ ਨਹੀਂ ਤਾਂ ਹੋਰ ਕੰਟਰੀਆਂ ਕੋਲ ਪੈਸਾ ਹੈਗਾ, ਪਰ ਐਦਾਂ ਨਹੀਂ ਹੈਗਾ। ਹੋਰ ਕੰਟਰੀਆਂ ਕੋਲ ਪੈਸਾ ਹੈਗਾ ਪਰ ਐਦਾਂ ਨਹੀਂ ਹੈਗਾ, ਇਹ ਸੌਦੇਬਾਜ਼ੀ ਇਹੋ ਜਿਹੀ ਕੁਛ ਨਹੀਂ ਹੈਗੀ। ਜਿਹੜੀ ਅਮਰੀਕਾ ਦੀਆਂ ਪਿੱਚਾਂ ਨੇ ਉਹ ਵੀ ਇੰਡੀਆ ਪਾਕਿਸਤਾਨ ਵਰਗੀਆਂ ਨੇ। ਜੇ ਉਹੀ ਪਿੱਚਾਂ 'ਤੇ ਭਾਰਤ ਖੇਡ ਰਿਹਾ ਤਾਂ ਤੁਸੀਂ ਬਾਂਹ ਬਾਂਹ ਕਰੀ ਜਾਂਦੇ ਹੋ, ਰੌਲਾ ਪਾਇਆ ਹੋਇਆ ਤੁਸੀਂ ਵੀ ਮੈਚ ਫਿਕਸਿੰਗ ਨੇ। ਅਤੇ ਤੁਹਾਡੀ ਜਿਹੜੀ ਪਾਕਿਸਤਾਨ ਹੋਇਆ ਜਾਂ ਬੰਗਲਾਦੇਸ਼ੀ ਹੋਏ, ਬਾਕੀ ਏਸ਼ੀਆ ਦੀ ਟੀਮ ਜਿਹੜੀ ਸ਼੍ਰੀਲੰਕਾ, ਇਹਨਾਂ ਦੀ ਪਿੱਚਾਂ ਕਿਹੜਾ ਬਰਾ ਇਹ ਸੇਮ ਨੇ, ਬਰਾਬਰ ਨੇ ਭਾਰਤ ਦੀਆਂ ਜਿਹੜੀਆਂ ਪਿੱਚਾਂ ਨੇ। ਇੱਦਾਂ ਹੀ ਇਹਨਾਂ ਦੇ ਇਹਨਾਂ ਪਿੱਚਾਂ 'ਤੇ ਇਹ ਖੇਡਦੇ ਨੇ, ਉੱਥੇ ਜਾ ਕੇ ਇੰਡੀਆ ਖੇਡਦਾ ਰਿਹਾ ਕਿਤੇ ਹੈ ਜਾਂ ਉੱਥੇ ਪ੍ਰੈਕਟਿਸ ਕਰਦਾ ਰਿਹਾ? ਇਹ ਇੰਜਮਾਮ ਦੇ ਵੀ ਬਸ ਚਪੇੜਾਂ ਪੈਣ ਵਾਲੀਆਂ ਨੇ ਗੱਲਾਂ 'ਤੇ, ਐਵੇਂ ਬੂਥਾ ਅੱਡਿਆ ਨੇ, ਅਕਲ ਹੈ ਨਹੀਂ ਬੋਲਣ ਚਾਲਣ ਦੀ। ਸੋ ਪਾਗਲ ਹੋ ਗਿਆ, ਜਿਹੜੀ ਦਿਮਾਗੀ ਹਾਲਤ ਹੈ ਸਹੀ ਨਹੀਂ, ਇਹਦੇ ਦਿਮਾਗ ਵਿੱਚ ਗੋਬਰ ਭਰ ਗਿਆ। ਇਹਨੂੰ ਚਾਹੀਦਾ ਕਿ ਥੋੜ੍ਹੇ ਦਿਨ ਸ਼ਾਕਾਹਾਰ ਲਵੇ, ਇਹਦਾ ਦਿਮਾਗ ਥੋੜ੍ਹਾ ਸ਼ੁੱਧ ਹੋਵੇ, ਨਿੰਬੂ ਪਾਣੀ ਜ਼ਿਆਦਾ ਪੀਏ, ਨਿਰਾ ਇਹਦੇ ਗੋਸ ਵੜ ਗਿਆ ਦਿਮਾਗ 'ਚ, ਪਾਗਲ ਆਦਮੀ ਹੈ।
ਹਾਂ, ਸੋ ਦੋਸਤੋ ਅੱਜ ਦਾ ਮੈਚ ਜਿਹੜਾ ਬਹੁਤ ਤਕੜਾ ਮੈਚ ਹੋਊਗਾ। ਦੁਆਵਾਂ ਕਰੋ ਸਾਰੇ ਜਣੇ ਕਿ ਭਾਰਤ ਦੇ ਹੱਥ 'ਚ ਇੱਕ ਹੋਰ ਵੱਡਾ ਖਿਤਾਬ ਆਵੇ। ਬੜਾ ਚਿਰ ਹੋ ਗਿਆ ਭਾਰਤ ਦੇ ਹੱਥ ਟਵੰਟੀ ਟਵੰਟੀ ਦਾ ਜਾਂ ਵਨ ਡੇ ਦਾ ਆਇਆ ਨਹੀਂ ਹੈਗਾ। ਸੋ ਅੱਜ ਉਮੀਦ ਕਰਦੇ ਹਾਂ ਕਿ ਆਊਗਾ। ਬਾਕੀ ਸਾਊਥ ਅਫਰੀਕਾ ਇੱਕ ਚੰਗੀ ਟੀਮ ਹੈ, ਬਿਹਤਰ ਟੀਮ ਹੈ, ਤਾਂ ਹੀ ਫਾਈਨਲ ਵਿੱਚ ਹੈ। ਬੇਸ਼ੱਕ ਉਹ ਡਗਮਗਾ ਕੇ ਗਈ ਹੈ। ਇਹ ਇਹ ਜ਼ਰੂਰੀ ਨਹੀਂ ਹੁੰਦਾ ਕਿ ਟੀਮ ਔਖੀ ਸੌਖੀ ਜਿਵੇਂ ਵੀ ਪਹੁੰਚੀ ਹੈ, ਉਹ ਉਹਦੇ ਹੱਕਦਾਰ ਸੀ। ਉਹਨਾਂ ਨੇ ਆਪਣਾ ਅਫਗਾਨਿਸਤਾਨ ਨੂੰ ਚੰਗੀ ਤਰ੍ਹਾਂ ਰੌਂਦਿਆ ਸੀ ਔਰ ਇਹੀ ਸਬਕ ਭਾਰਤ ਨੇ ਇੰਗਲੈਂਡ ਨੂੰ ਸਿਖਾ ਕੇ ਭੇਜਿਆ। ਸੋ ਦੋਵੇਂ ਟੀਮਾਂ ਬਰਾਬਰ ਨੇ, ਦੋਵਾਂ ਕੋਲੇ ਵਧੀਆ ਆਲਰਾਊਂਡਰ, ਵਧੀਆ ਸਪਿਨਰ, ਵਧੀਆ ਪੇਸਰ ਨੇ ਔਰ ਵਧੀਆ ਬੈਟਸਮੈਨ ਨੇ। ਸੋ ਅੱਗੇ ਕਿਸਮਤ ਔਰ ਉਹੀ ਜਿੱਤੂਗਾ ਜਿਹੜਾ ਮੈਂ ਪਹਿਲਾਂ ਹੀ ਕਿਹਾ ਪੈਸ਼ਨ ਰੱਖੂਗਾ, ਜਿਹੜਾ ਧੀਰਜ ਰੱਖ ਕੇ ਦਿਲ ਨੂੰ ਥੰਮ ਕੇ ਖੇਡੂਗਾ। ਸੋ ਆਸ਼ਾ ਕਰਦੇ ਹਾਂ ਕਿ ਅੱਜ ਕੋਹਲੀ ਚੱਲੇ। ਕੋਹਲੀ ਦੇ ਨਾ ਚੱਲਣ ਕਰਕੇ ਟੀਮ ਨੂੰ ਨੁਕਸਾਨ ਹੋ ਰਿਹਾ। ਕੋਹਲੀ ਇਹ ਸਮਝ ਲਓ ਗਿਆਰਾਂ ਟੀਮਾਂ ਬੰਦਿਆਂ ਦੀ ਨਹੀਂ, ਦਸ ਪਲੇਅਰਸ ਦੀ ਟੀਮ ਖੇਡ ਰਹੀ ਹੈ। ਕੋਹਲੀ ਨੂੰ ਸਿਰੇ ਤੋਂ ਕੱਢਿਆ ਜਾਏ ਤਾਂ ਪੂਰੇ ਟੂਰਨਾਮੈਂਟ ਵਿੱਚ ਨਹੀਂ ਚੱਲੇ। ਅੱਜ ਚੱਲ ਗਏ ਤਾਂ ਮਾਮਲਾ ਤਮਾਮ ਹੋ ਜਾਊਗਾ। ਉਹ ਜਿੱਦਣ ਵੀ ਚੱਲਿਆ ਖਲਾਸ ਕਰ ਦੂਗਾ। ਸੋ ਮੈਂ ਕਹਿੰਦਾ ਕਿ ਜ਼ਿਆਦਾ ਨਹੀਂ ਤਾਂ ਵੀਹ ਤੀਹ ਰਨ ਤਾਂ ਬਣਾਵੇ ਯਾਰ, ਉਹ ਤਾਂ ਬਿਲਕੁਲ ਥੱਲੇ ਨਾ ਜਾਵੇ ਹੈ, ਉਹਦੇ ਤੀਹ ਚਾਲੀ ਰਨ ਬਹੁਤ ਹੋ ਜਾਂਦੇ ਆ। ਅਤੇ ਬਾਕੀ ਰੋਹਿਤ ਸ਼ਰਮਾ ਡਟਿਆ ਹੋਇਆ, ਬਾਕੀ ਅਰਸ਼ਦੀਪ ਬੁਮਰਾਹ ਨੇ ਕਰਾਈ ਪਈ ਬੱਲੇ ਬੱਲੇ ਔਰ ਟੀਮ ਦੀ ਰੀੜ ਹਾਰਦਿਕ ਪਾਂਡਿਆ ਖੂਬ ਠੋਕ ਰਿਹਾ, ਸੂਰੀਆ ਵੀ ਉਹਦੇ ਵਿੱਚ ਇਨ ਫੋਰਮ ਵਿੱਚ, ਅਕਸ਼ਰ ਪਟੇਲ ਵੀ ਵਧੀਆ ਖੇਡ ਰਿਹਾ ਅਤੇ ਬਾਕੀ ਕੁਲਦੀਪ ਯਾਦਵ ਦੀ ਵੀ ਕੋਈ ਰੀਸ ਨਹੀਂ। ਅਤੇ ਬਾਕੀ ਇਹਦੇ ਵਿੱਚ ਜਡੇਜਾ ਥੋੜ੍ਹਾ ਜਿਹਾ ਵੀਕ ਚੱਲ ਰਿਹਾ, ਉਹਨੂੰ ਵੀ ਆਪਣੀ ਬੱਲੇਬਾਜ਼ੀ ਔਰ ਗੇਂਦਬਾਜ਼ੀ ਵਿੱਚ ਧਿਆਨ ਦੇਣਾ ਪਊਗਾ। ਇੱਕ ਵਿਰਾਟ ਕੋਹਲੀ, ਇੱਕ ਜਡੇਜਾ, ਦੋ ਬੰਦੇ ਇਸ ਪੂਰੀ ਟੀਮ ਦੇ ਵਿੱਚ ਕਮਜ਼ੋਰ ਦਿਸ ਰਹੇ ਨੇ, ਕਮਜ਼ੋਰ ਕੜੀ ਨੇ। ਸੋ ਅੱਜ ਫਾਈਨਲ ਹੈ, ਅੱਜ ਦਾ ਜੋਸ਼ ਹੋਰ ਵਧੀਆ ਹੋਣਾ। ਦੋਨੋਂ ਪਲੇਅਰ ਕੋਈ ਸੀਨੀਅਰ ਪਲੇਅਰ ਨੇ, ਕੋਈ ਐਰੇ ਗੈਰੇ ਪਲੇਅਰ ਨਹੀਂ, ਵਧੀਆ ਖੇਡਣਗੇ। ਸੋ ਦੋਸਤੋ ਸੁਝਾਅ ਦਿਓ ਕਿ ਕੀ ਬਣੂਗਾ ਮੈਚ ਦੇ ਵਿੱਚ, ਕੀ ਮੀਂਹ ਤਾਂ ਨਹੀਂ ਪਊਗਾ? ਚਲੋ ਇਹਦੇ ਨਾਲ ਨਾਲ ਭਾਰਤ ਕਿੰਨੇ ਰਨ ਬਣਾ ਸਕਦਾ? ਮੈਨੂੰ ਲੱਗਦਾ ਕਿ ਭਾਰਤ ਨੇ ਅਗਰ ਇੱਕ ਸੌ ਸੱਤਰ, ਅੱਸੀ ਜਾਂ ਨੱਬੇ ਰਨ ਬਣਾ ਸਕਦਾ ਅਤੇ ਬਹੁਤ ਵਧੀਆ ਹੋਣਗੇ। ਔਰ ਟੋਸ ਜਿੱਤੇ ਜਾਂ ਹਾਰੇ, ਭਾਰਤ ਪਹਿਲਾਂ ਹੀ ਖੇਡੇ ਜਿਵੇਂ ਇੰਗਲੈਂਡ ਦੇ ਖਿਲਾਫ ਖੇਡਿਆ ਸੀ ਤਾਂ ਜ਼ਿਆਦਾ ਵਧੀਆ ਰਹੂਗਾ। ਬਾਕੀ ਤੁਸੀਂ ਮੇਰੇ ਨਾਲੋਂ ਜ਼ਿਆਦਾ cricket ਦੀ ਨੌਲੇਜ ਰੱਖਦੇ ਹੋਵੋਗੇ, ਸੋ ਤੁਸੀਂ ਥੱਲੇ ਸੁਝਾਅ ਦਿਓ ਕਿ ਕਿੱਦਾਂ ਹੋਣਾ ਚਾਹੀਦਾ। ਸੋ ਸਤਿ ਸ੍ਰੀ ਅਕਾਲ।